ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅਪਡੇਟ ਕੀ ਹੈ ਜੀ? ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਵੱਲੋਂ ਪਿਛਲੇ ਦਿਨ ਵੀ, ਅ, ਧਰਨਾ ਲਗਾਇਆ ਗਿਆ, ਠੀਕ ਹੈ ਜੀ। ਸੋ ਅਨੰਦਪੁਰ ਸਾਹਿਬ ਵਿਖੇ, ਸੋ ਉਸ ਧਰਨੇ ਦੇ ਵਿੱਚ ਜਿਹੜਾ ਕੀ ਕੀ ਅਪਡੇਟ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਆਪਾਂ ਅੱਜ ਸਾਂਝੀ ਕਰਾਂਗੇ। ਤੇ ਧਰਨਾ ਲਗਾਇਆ ਕਿਆ ਗਿਆ, ਅ, ਕਿਉਂ ਲਗਾਇਆ ਗਿਆ ਸੀ, ਇਹਦੇ ਪਿੱਛੇ ਕਾ- ਕੀ ਕਾਰਨ ਸੀ, ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝੀ ਕਰਾਂਗੇ। ਸੋ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਅ, ਅ, ਪਿੱਛੇ ਦੇ ਤੁਸੀਂ ਦੇਖ ਸਕਦੇ ਹੋ ਕਿ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਵੱਲੋਂ ਜਿਹੜਾ ਧਰਨਾ ਉਹ ਲਗਾਇਆ ਗਿਆ। ਸੋ ਧਰਨਾ ਲਗਾਉਣ ਦਾ ਸਭ ਤੋਂ ਵੱਡਾ ਜਿਹੜਾ ਮੇਨ ਕਾਰਨ ਇਹੀ ਸੀ ਕਿ ਆਪਾਂ ਦੇਖਿਆ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੇ ਸਕੇਲ ਸੈਂਤੀ ਜ਼ੀਰੋ ਚਾਰ ਦੇ ਅਧਿਆਪਕ ਮੰਗ ਕਰ ਰਹੇ ਹੈ ਕਿ ਉਹਨਾਂ ਤੇ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਕਿਉਂਕਿ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਪੰਜਾਬ ਦਾ ਛੇਵਾਂ ਕਮੀ ਪੇ ਕਮਿਸ਼ਨ ਹੈ, ਸੋ ਉਸ ਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਸੈਲਰੀ ਦਾ ਤਕਰੀਬਨ ਦਸ ਤੋਂ ਬਾਰਾਂ ਹਜ਼ਾਰ ਰੁਪਏ ਦਾ ਫਰਕ ਪੈ ਰਿਹਾ। ਸੋ ਇਹ ਸੀ ਅ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਅ, ਧਰਨੇ ਮੁਜ਼ਾਹਰੇ ਹੋਏ, ਉਹਨਾਂ ਦਾ ਇੱਕ ਜਿਹੜਾ ਪਾਰਟ। ਸੋ ਹੁਣ ਜਿਹੜਾ ਲੇਟੈਸਟ ਚੱਲ ਰਿਹਾ ਉਹ ਹੈ ਜੀ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੀਆਂ ਰੀਕਾਸਟ ਲਿਸਟਾਂ ਚੋਂ ਤਕਰੀਬਨ ਇੱਕ ਸੌ ਸਤਾਰਾਂ ਜਿਹੜੇ ਕੈਂਡੀਡੇਟਸ ਨੇ, ਇਸ ਤੋਂ ਵੀ ਵੱਧ ਨੇ, ਠੀਕ ਹੈ ਜੀ, ਉਹਨਾਂ ਦੇ ਨਾਮ ਲਿਸਟਾਂ ਵਿੱਚੋਂ ਹੀ ਕੱਢ ਦਿੱਤੇ ਗਏ ਆ। ਸੋ ਇਹੀ ਕਾਰਨ ਹੈ ਕਿ ਜਿਹੜਾ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਵੱਲੋਂ ਇੱਕ ਅ, ਵੱਡਾ ਸੰਘਰਸ਼ ਵਿੱਢਣ ਦੀ ਜਿਹੜੀ ਉਹ ਤਿਆਰੀ ਦੇ ਵਿੱਚ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖੋ, ਜੇਕਰ ਮੀਟਿੰਗ 'ਚ ਹੱਲ ਨਾ ਹੋਇਆ ਤਾਂ ਡੀਪੀਆਈ ਲੱਗੇਗਾ ਪੱਕਾ ਧਰਨਾ, ਕਿਉਂਕਿ ਅਨੰਦਪੁਰ ਸਾਹਿਬ ਵਿਖੇ ਜਿਹੜੀ ਅ, ਰੈਲੀ ਹੋਈ ਸੀ, ਧਰਨਾ ਹੋਇਆ ਸੀ ਅਧਿਆਪਕਾਂ ਦਾ, ਸੋ ਉਸ ਦੇ ਵਿੱਚ ਸੋਲਾਂ ਤਰੀਕ ਜਿਹੜੀ ਵਿਭਾਗ ਵੱਲੋਂ ਦਿੱਤੀ ਗਈ ਹੈ ਮੰਤਰੀ ਸਾਹਿਬ ਨਾਲ ਮੀਟਿੰਗ ਦੀ, ਠੀਕ ਹੈ ਜੀ। ਸੋ ਉਹਦੇ ਵਿੱਚ ਜਿਹੜੀਆਂ ਮੰਗਾਂ ਰੱਖੀਆਂ ਗਈਆਂ, ਸਭ ਤੋਂ ਪਹਿਲੀ ਗੱਲ ਤਾਂ ਮੰਗ ਇਹੀ ਰੱਖੀ ਗਈ ਸੀ ਕਿ ਤਕਰੀਬਨ ਅੱਜ ਸੈਂਤੀ ਜ਼ੀਰੋ ਚਾਰ ਅ, ਅਧਿਆਪਕਾਂ ਨੂੰ ਭਰਤੀ ਹੋਏ ਚਾਰ ਸਾਲ ਦੇ ਲਗਭਗ ਸਮਾਂ ਹੋ ਚੁੱਕਿਆ। ਸੋ ਅਚਾਨਕ ਇਹ ਪੱਤਰ ਅ, ਜਾਂ ਫਰਮਾਨ ਜਾਰੀ ਹੁੰਦਾ ਹੈ ਕਿ ਜਿਹੜੇ ਕੁਛ ਕੁ ਅਧਿਆਪਕ ਨੇ ਉਹਨਾਂ ਨੂੰ ਇਹਨਾਂ ਮਤਲਬ ਨੌਕਰੀ ਤੋਂ ਕੱਢਿਆ ਜਾ ਰਿਹਾ, ਹਾਲਾਂਕਿ ਉਹਨਾਂ ਨੂੰ ਚਾਰ ਸਾਲ ਦੇ ਕਰੀਬ ਅ, ਸਮਾਂ ਹੋ ਚੁੱਕਿਆ। ਸੋ ਜਦੋਂ ਵੀ ਪੱਤਰ ਆਉਂਦਾ ਤਾਂ ਅਧਿਆਪਕਾਂ ਦੇ ਮਨਾਂ ਦੇ ਉੱਪਰ ਬਹੁਤ ਵੱਡਾ ਇਹਦਾ ਡੂੰਘਾ ਅਸਰ ਪੈਂਦਾ ਅਤੇ ਕਈ ਅਧਿਆਪਕ ਹੋਣਗੇ, ਚਾਹੇ ਉਹ ਲੇਡੀਜ਼ ਹੋਣ ਚਾਹੇ ਜੈਂਟਸ ਹੋਣ, ਸੁਣਨ ਦੇ ਵਿੱਚ ਵੀ ਬੜਾ ਆਇਆ ਸੀ, ਕਿਉਂਕਿ ਉਹਨਾਂ ਦੇ ਮਨਾਂ ਦੇ ਉੱਪਰ ਇੰਨਾ ਡੂੰਘਾ ਅਸਰ ਪਿਆ ਕਿ ਉਹ ਮੈਂਟਲੀ ਅਪਸੈਟ ਹੋ ਗਏ, ਠੀਕ ਹੈ ਜੀ। ਸੋ ਬਣਦਾ ਵੀ ਹੈ, ਕਿਉਂਕਿ ਇੱਕ ਅਧਿਆਪਕ ਨੂੰ ਚਾਰ ਸਾਲ ਹੋ ਗਏ ਨੌਕਰੀ ਕਰਦੇ ਨੂੰ, ਤਾਂ ਅਚਾਨਕ ਉਸ ਨੂੰ ਕਿਹਾ ਜਾਵੇ ਕਿ ਤੁਹਾਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ, ਠੀਕ ਹੈ ਜੀ। ਹਾਲਾਂਕਿ ਉਹਦੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਹੁੰਦੀ, ਕੋਈ ਉਹ ਤੋਂ ਕੰਮ ਜੇ ਕੋਈ ਗਲਤ ਕੰਮ ਨਹੀਂ ਹੋਇਆ, ਅਚਾਨਕ ਮਤਲਬ ਇਹ ਕਹਿ ਕੇ ਉਹਨੂੰ ਅ, ਦੱਸਿਆ ਜਾਂਦਾ ਕਿ ਤੁਹਾਨੂੰ ਅਧਿਆ ਅ, ਜਿਹੜਾ ਹੈਗਾ ਅ, ਆਪਣੇ ਪੋਸਟ ਤੋਂ ਲਾਹਿਆ ਜਾ ਰਿਹਾ।
ਸੋ ਜਦੋਂ ਵੀ ਇਹ ਖਬਰ ਆਈ ਹੈ ਤਾਂ ਯੂਨੀਅਨ ਨੇ ਹੰਭਲਾ ਮਾਰ ਕੇ ਉਹਨਾਂ ਅਧਿਆਪਕ ਸਾਥੀਆਂ ਨੂੰ ਇਕੱਠਾ ਕਰਕੇ, ਉਹਨਾਂ ਨੂੰ ਸੰਬੋਧਨ ਕਰਕੇ ਉਹਨਾਂ ਨੂੰ ਹੌਸਲਾ ਦਿੱਤਾ ਹੈ, ਠੀਕ ਹੈ ਜੀ। ਸੋ ਮੈਂ ਵੀ ਅਕਸਰ ਆਪਾਂ ਤੁਹਾਨੂੰ ਜੋ ਵੀ ਵੀਡੀਓ ਪਾਉਂਦੇ ਹਾਂ, ਉਹਦੇ ਵਿੱਚ ਤੁਹਾਨੂੰ ਇੱਕੋ ਇੱਕ ਗੱਲ ਕਹੀ ਜਾਂਦੀ ਹੈ ਕਿ ਦੋਸਤੋ, ਯੂਨੀਅਨ ਬਿਨਾਂ ਕੁਛ ਵੀ ਨਹੀਂ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਇੱਕ ਮਾਂ ਪਿਓ ਹੁੰਦਾ, ਉਸੇ ਤਰ੍ਹਾਂ ਹੀ ਆਪਣੇ ਵਿਭਾਗ ਦੇ ਵਿੱਚ ਆਪਣੀ ਯੂਨੀਅਨ ਹੈ, ਚਾਹੇ ਉਹ ਜੀ ਟੀ ਯੂ ਹੋਵੇ, ਚਾਹੇ ਸੈਂਤੀ ਜ਼ੀਰੋ ਚਾਰ ਹੋਵੇ, ਚਾਹੇ ਛਿਆਹਠ ਪੈਂਤੀ ਦੀ ਹੋਵੇ, ਹਰ ਇੱਕ ਯੂਨੀਅਨ ਹੈ, ਠੀਕ ਹੈ ਜੀ। ਅਲੱਗ-ਅਲੱਗ ਯੂਨੀਅਨ ਬਣੇ, ਪਰ ਅਸਲ ਵਿੱਚ ਯੂਨੀਅਨ ਦਾ ਇੱਕੋ ਇੱਕ ਮਕਸਦ ਹੁੰਦਾ ਹੈ, ਠੀਕ ਹੈ ਜੀ, ਉਹ ਹੁੰਦਾ ਅਧਿਆਪਕ ਦੇ ਹੱਕਾਂ ਨੂੰ ਜਿਹੜਾ ਬਰਕਰਾਰ ਰੱਖਿਆ ਜਾਵੇ ਕਿ ਅਧਿਆਪਕ ਦਾ ਹੱਕ ਨਾ ਮਾਰਿਆ, ਚਾਹੇ ਉਹ ਪੁਰਾਣੀ ਪੈਨਸ਼ਨ ਬਹਾਲੀ ਵਾਲਾ ਹੋਵੇ, ਚਾਹੇ ਪੇ ਸਕੇਲ ਵਾਲਾ ਹੋਵੇ। ਅਤੇ ਲੇਟੈਸਟ ਜਿਹੜਾ ਹੁਣ ਰੀਕਾਸਟ ਲਿਸਟਾਂ ਹੋਈਆਂ ਨੇ, ਠੀਕ ਹੈ ਜੀ, ਉਹਨਾਂ ਦੇ ਵਿੱਚ ਅਧਿਆਪਕਾਂ ਦੇ ਜਿਹੜੇ ਨਾਮ ਕੱਢੇ ਗਏ, ਚਾਹੇ ਛਿਆਹਠ ਪੈਂਤੀ ਦੇ ਹੋਣ, ਚਾਹੇ ਸੈਂਤੀ ਜ਼ੀਰੋ ਚਾਰ ਦੇ ਹੋਣ। ਸੋ ਉਹਨਾਂ ਅਧਿਆਪਕਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਜਿਹੜੀ ਯੂਨੀਅਨ ਹੈ ਇੱਕ ਵੱਡਾ ਸੰਘਰਸ਼ ਕਰ ਰਹੀ ਹੈ। ਸੋ ਮੇਰੀ ਪੁਰਜੋਰ ਜਾਂ ਹੱਥ ਜੋੜ ਕੇ ਬੇਨਤੀ ਹੁੰਦੀ ਹੈ, ਖਾਸ ਕਰ ਉਹਨਾਂ ਨੇ ਤਾਂ ਅਧਿਆਪਕਾਂ ਨੇ ਆਉਣਾ ਹੀ ਆਉਣਾ ਹੈ ਜਿਨ੍ਹਾਂ ਦੇ ਨਾਮ ਲਿਸਟਾਂ 'ਚੋਂ ਬਾਹਰ ਹੈ। ਉਹ ਤਾਂ ਆਪਣਾ ਇਕੱਲੇ ਕੀ, ਆਪਣੇ ਮਾਤਾ ਪਿਤਾ ਨਾਲ, ਭੈਣ ਭਰਾ ਨਾਲ, ਹੋਰ ਵੀ ਸਕੇ ਸੰਬੰਧੀ ਨਾਲ ਉੱਥੇ ਇਕੱਠੇ ਹੋਇਆ ਕਰੋ। ਸੋ ਜਿਹੜੇ ਅਧਿਆਪਕਾਂ ਦਾ ਲਿਸਟਾਂ 'ਚ ਨਾਮ ਹੈਗਾ, ਪਰ ਉਹ ਪੇ ਸਕੇਲ ਦੇਖੋ ਹਜੇ ਵੀ ਜਿਹੜਾ ਉਹ ਮੁੱਦਾ ਬਾਕੀ ਹੈ। ਸੋ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਆ ਕਰੋ। ਆਉਣ ਵਾਲੀ ਸੋਲਾਂ ਤਰੀਕ ਨੂੰ ਜਿਹੜਾ ਹੈਗਾ ਧਰਨਾ ਉਹ ਹੋਣ ਜਾ ਰਿਹਾ। ਜੇਕਰ ਉਹਦੇ ਵਿੱਚ ਵਿਭਾਗ ਵੱਲੋਂ ਕੋਈ ਆਪਾਂ ਨੂੰ ਜਿਹੜੀ ਹੈਗੀ ਜਵਾਬੀ ਕਾਰਵਾਈ ਦੇ ਵਿੱਚ ਆਪਣੇ ਫੈਸਲਾ ਹੱਕ ਵਿੱਚ ਨਹੀਂ ਹੁੰਦਾ, ਤਾਂ ਡੀ ਪੀ ਆਈ ਜਿਹੜਾ ਹੈਗਾ ਉਹ ਪੱਕਾ ਧਰਨਾ ਲਗਾਇਆ ਜਾਊਗਾ। ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਇਹ ਜਿਹੜੀ ਹਦਾਇਤ ਕੀਤੀ ਗਈ ਹੈ। ਸੋ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਆ ਕਰੋ। ਸੋ ਦੂਸਰਾ ਗੱਲ ਮੈਂ ਉਹਨਾਂ ਭੈਣ ਭਰਾਵਾਂ ਨੂੰ ਦੱਸਣੀ ਚਾਹੁੰਦਾ ਉਹਨਾਂ ਨੂੰ ਵੀ ਤੁਸੀਂ ਮਤਲਬ ਘਬਰਾਓ ਨਾ, ਕਿਉਂਕਿ ਯੂਨੀਅਨ ਤੁਹਾਡੇ ਨਾਲ ਹੈ। ਯੂਨੀਅਨ ਤੁਹਾਨੂੰ, ਤੁਸੀਂ ਯੂਨੀਅਨ ਦਾ ਸਾਥ ਦਿਓ, ਤੁਹਾਡਾ ਹੱਕ ਤੁਹਾਨੂੰ ਜ਼ਰੂਰ ਮਿਲ ਕੇ ਰਹੂਗਾ, ਤੁਹਾਨੂੰ ਨੌਕਰੀ ਤੋਂ ਨਹੀਂ ਕੱਢਿਆ ਜਾਊਗਾ, ਠੀਕ ਹੈ ਜੀ। ਸੋ ਇਹ ਮੰਗਾਂ ਜਿਹੜੀਆਂ ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਵੱਲੋਂ ਚੱਲ ਰਹੀਆਂ ਨੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਸੰਘਰਸ਼ ਜਾਰੀ ਰਹਿਣਗੇ ਜਿੰਨਾ ਚਿਰ ਹੱਕ ਸਾਨੂੰ ਜਿਹੜੇ ਸਾਡੇ ਨਹੀਂ ਦਿੱਤੇ ਜਾਂਦੇ, ਠੀਕ ਹੈ। ਸੋ ਧਰਨੇ ਮੁਜ਼ਾਹਰਿਆਂ ਦੇ ਵਿੱਚ ਜਾਇਆ ਜ਼ਰੂਰ ਕਰੋ ਅਤੇ ਦੂਸਰਾ ਜਿੰਨਾ ਵੀ ਤੁਹਾਡਾ ਕੋਈ ਫੰਡ ਬਣਦਾ ਹੁੰਦਾ, ਫੰਡ ਜ਼ਰੂਰ ਦਿਆ ਕਰੋ, ਕਿਉਂਕਿ ਕਈ ਵਾਰ ਇੱਕ ਮੌਕੇ ਆਪਾਂ ਨਹੀਂ ਜਾ ਸਕਦੇ ਹੁੰਦੇ, ਤਾਂ ਉਸ ਸਮੇਂ ਆਪਣੇ ਜਿਹੜਾ ਦਿੱਤਾ ਹੋਇਆ ਫੰਡ ਆ ਉਹ ਆਪਣਾ ਇੱਕ ਬੰਦੇ ਦਾ ਕੰਮ ਕਰਦਾ। ਸੋ ਯੂਨੀਅਨ ਦਾ ਸਾਥ ਦਿਆ ਕਰੋ, ਫੰਡ ਦਿਆ ਕਰੋ ਅਤੇ ਦੂਸਰਾ ਇਹ ਹੈ ਵੀ ਜਿੰਨੇ ਵੀ ਮਤਲਬ ਕੋਈ ਧਰਨੇ ਮੁਜ਼ਾਹਰੇ ਹੁੰਦੇ ਉਹਨਾਂ 'ਚ ਸ਼ਮੂਲੀਅਤ ਕਰਿਆ ਕਰੋ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ, ਕੀ ਵਿਭਾਗ ਦੇ ਵਿੱਚ ਚੱਲ ਰਿਹਾ, ਕਿਹੜੀਆਂ ਕਿਹੜੀਆਂ ਨੀਤੀਆਂ ਜਿਹੜੀ ਵਿਭਾਗ ਘੜ ਰਿਹਾ ਅਧਿਆਪਕਾਂ ਦੇ ਵਿਰੁੱਧ, ਠੀਕ ਹੈ ਜੀ, ਉਹ ਤੁਹਾਨੂੰ ਸਿੱਖਣ ਨੂੰ, ਜਾਣਨ ਨੂੰ ਬਹੁਤ ਕੁਝ ਮਿਲਦਾ। ਸੋ ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।